Punjab ਭਰ ਦੇ ਵਿੱਚ ਸਰਕਾਰੀ ਬੱਸਾਂ ਦੇ ਵੱਲੋਂ 6 ਜਨਵਰੀ ਜਾਣੀ ਕਿ ਅੱਜ ਤੋਂ ਲੈ ਕੇ 8 ਜਨਵਰੀ ਤੱਕ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ ਸਾਰੇ ਹੀ ਡਿਪੂ ਵੱਲੋਂ ਬੱਸਾਂ ਤੇ ਮੁਕੰਮਲ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਬੱਸਾਂ ਹੁਣ 3 ਦਿਨ ਨਹੀਂ ਚੱਲਣਗੀਆਂ। ਇਸ ਦੌਰਾਨ ਖਾਸ ਕਰਕੇ ਮਹਿਲਾਵਾਂ ਜੋ ਕਿ ਸਰਕਾਰੀ ਬੱਸਾਂ ਤੇ ਮੁਫਤ ਸਫ਼ਰ ਕਰਦੀਆਂ ਨੇ, ਇਸ ਤੋਂ ਇਲਾਵਾ ਪਾਸ ਰਾਹੀਂ ਵਿਦਿਆਰਥੀ ਜਾਂ ਥੈਲੇਸੀਮੀਆ ਦੇ ਮਰੀਜ਼ਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਮੁਲਾਜ਼ਮਾਂ ਨੇ ਕਿਹਾ ਕਿ ਬੀਤੇ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਵੱਲ ਕੋਈ ਗੌਰ ਨਹੀਂ ਫਰਮਾਇਆ ਜਾ ਰਿਹਾ। ਉਹਨਾਂ ਕਿਹਾ ਕਿ jalandhar ਜ਼ਿਮਨੀ ਚੋਣ ਦੇ ਵਿੱਚ ਸਰਕਾਰ ਦਾ ਵਿਰੋਧ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਨੇ ਸਾਡੀ ਪਹਿਲੀ ਮੰਗ ਨੂੰ 1 ਮਹੀਨੇ ਅੰਦਰ ਪੂਰਾ ਕਰਨ ਦਾ ਵਾਅਦਾ ਕੀਤਾ ਸੀ, ਪਰ ਵਾਅਦਾ ਹੁਣ ਪੂਰਾ ਨਹੀਂ ਕੀਤਾ।
ਵੀਰੇ, ਕੀ ਨਾਮ ਹੈ ਜੀ?
ਸਤਨਾਮ ਸਿੰਘ।
ਕਿੰਨੇ ਦਿਨਾਂ ਦੀ ਹੜਤਾਲ ਆ ਭਾਜੀ ਅੱਜ?
ਸਾਡੀ ਅੱਜ 6, 7 ਤੇ 8 3 ਰੋਜ਼ਾ ਜਿਹੜੀ ਸਟ੍ਰਾਈਕ ਆ, ਅੱਜ ਪਹਿਲੇ ਦਿਨ ਤੋਂ ਸ਼ੁਰੂ ਆ।
ਕੀ ਮੰਗਾਂ ਕੀ ਹੈ?
ਮੰਗਾਂ ਸਾਡੇ ਮੇਨ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੀ ਬੱਸਾਂ ਦੀ ਗਿਣਤੀ ਘੱਟੋ ਘੱਟ 10,000 ਕੀਤੀ ਜਾਵੇ ਤੇ ਹੋਰ ਜਿਹੜੀਆਂ ਬਣਦੀਆਂ ਜਿਵੇਂ ਕਿ ਰੋਡਵੇਜ਼ ਦੇ ਵਿੱਚ, ਪਨ ਬੱਸ ਦੇ ਵਿੱਚ ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ ਤੇ ਜੋ ਵੀ ਸਪੇਅਰ ਪਾਰਟ ਜਾਂ ਹੋਰ ਵੀ ਕਿਸੇ ਚੀਜ਼ ਦੀ ਕਮੀਆਂ ਨੂੰ ਪੂਰਾ ਕੀਤਾ ਜਾਵੇ।
ਕੀ ਲੱਗਦਾ ਕੀ ਹੈ ਸਰ, ਖੱਜਲ ਖੁਆਰ ਜਿਹੜੇ ਪਾਸ ਵਾਲੇ ਹੋਣਗੇ ਜਾਂ ਸਵਾਰੀਆਂ ਖੱਜਲ ਖੁਆਰ ਹੋਣਗੀਆਂ?
ਬਿਲਕੁਲ, ਸਾਡਾ ਕੋਈ ਸ਼ੌਂਕ ਨਹੀਂ ਗਾ ਵੀ ਸਟ੍ਰਾਈਕ ਕਰੀਏ। ਅਸੀਂ ਪਹਿਲਾਂ ਬਕਾਇਦਾ 2 ਮਹੀਨੇ ਪਹਿਲਾਂ ਨੋਟਿਸ ਦਿੱਤਾ। ਨੋਟਿਸ ਦੇ ਸੰਬੰਧ ਵਿੱਚ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਕਰਨੀ ਨਹੀਂ ਚਾਹੀ ਤੇ ਅਸੀਂ ਮਾਫੀ ਚਾਹੁੰਦੇ ਹਾਂ ਲੋਕਾਂ ਤੋਂ, ਸਾਡੇ ਹੀ ਭੈਣ ਭਰਾ ਜਿਹੜੇ ਕਿ ਸਫ਼ਰ ਕਰ ਰਹੇ ਆ ਜਾਂ ਕੋਈ ਪਾਸ ਹੋਲਡਰ ਆ, ਕੋਈ ਵੀ ਆ, ਵੀ ਅਸੀਂ ਉਹਨਾਂ ਤੋਂ ਸੌਰੀ ਫੀਲ ਕਰਦੇ ਹਾਂ। ਪਰ ਇਹ ਸਰਕਾਰਾਂ ਦੇ ਕੰਮ ਆ, ਜਿਹੜੀਆਂ ਸਰਕਾਰਾਂ ਇਹ ਜਾਣ ਕੇ ਹੜਤਾਲਾਂ ਜਾਣਬੁੱਝ ਕੇ ਕਰਾ ਰਹੇ ਆ। ਪਿਛਲੇ ਸਮੇਂ ਤੋਂ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਤੇ ਅੱਜ ਅਸੀਂ 15 ਸਾਲਾਂ ਤੋਂ ਇਹ ਜਿਹੜੀਆਂ ਆਪਣੀਆਂ ਮੰਗਾਂ ਬਣਾਉਣ ਦੇ ਸੰਬੰਧ ਵਿੱਚ ਆਪਣੀ ਰੋਜ਼ਗਾਰ ਪੱਕਾ ਕਰਾਉਣ ਦੀ ਖਾਤਰ ਤੇ ਆਪਣਾ ਮਹਿਕਮਾ ਬਚਾਉਣ ਦੀ ਖਾਤਰ ਜਿਹੜੀ ਲੜਾਈ ਉਹ ਲੜ ਰਹੇ।
ਇਹਦੇ ਨਾਲ ਕਹਿੰਦੇ ਲੋਕਾਂ ਨੂੰ ਫਰਕ ਪਊਗਾ ਕਿ ਪ੍ਰਾਈਵੇਟ ਬੱਸਾਂ ਪੂਰੀਆਂ ਚੱਲ ਰਹੀਆਂ?
ਬਿਲਕੁਲ ਜੀ, ਜਿਹੜੇ ਫਰਕ ਤਾਂ ਬਿਲਕੁਲ ਪੈਣਾ, ਕਿਉਂਕਿ ਰੋਡਵੇਜ ਦੀਆਂ ਗੱਡੀਆਂ 1600 ਦੇ ਕਰੀਬ ਪਨ ਬੱਸ ਤੇ 900 ਦੇ ਕਰੀਬ ਜਿਹੜੀ PRTC ਦੀ ਬੱਸ ਖੜ੍ਹੀ ਆ ਤੇ ਜਿਹੜੀ ਕਿ ਸੁਵਿਧਾ ਲੈਣ ਵਾਲੇ ਲੋਕ ਆ, ਜਿਵੇਂ ਕਿ ਥੈਲਾਸੀਮੀਆ ਦੇ ਮਰੀਜ਼ ਆ ਜਾਂ ਕਿ ਪਾਸ ਹੋਲਡਰ ਆ, ਸਟੂਡੈਂਟ ਆ, ਪੁਲਿਸ ਮੁਲਾਜ਼ਮ ਆ ਤੇ ਜਿਹੜੀਆਂ ਫ੍ਰੀ ਵਾਲੇ ਔਰਤਾਂ ਦਾ ਜਿਹੜਾ ਸਫ਼ਰ ਕਰਨਾ, ਫਰਕ ਤਾਂ ਅਕਸਰ ਲੋਕਾਂ ਨੂੰ ਪੈਂਦਾ ਬਿਲਕੁਲ। ਇਹ ਜਿਹੜੀਆਂ ਸਰਕਾਰਾਂ ਇਹ ਜਾਣਬੁੱਝ ਕੇ ਕਰਵਾ ਰਹੀਆਂ।
3 ਦਿਨ ਦੀ ਹੜਤਾਲ ਦਾ ਕਿੰਨਾ ਕੁ ਅਸਰ ਹੋਏਗਾ?
ਬਿਲਕੁਲ ਅਸਰ ਤਾਂ ਪੂਰਾ ਹੀ ਆ ਜੀ। ਅੱਜ ਸਾਡੀ 98% ਆ ਜਿਹੜੀ ਹੜਤਾਲ ਆ ਉਹ ਜਾਰੀ ਆ ਤੇ ਜਿਹੜੀ ਸਰਕਾਰੀ ਬੱਸ ਆ ਰੋਡ ਤੇ ਨਹੀਂ ਦਿਸੂਗੀ।
ਬਿਲਕੁਲ, ਅਸੀਂ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਆਈ ਸੀ, ਬੜੇ ਵਾਅਦੇ ਕੀਤੇ ਸੀਗੇ ਕਿ ਅਸੀਂ ਜਿਹੜੀਆਂ ਠੇਕੇਦਾਰੀ ਸਿਸਟਮ ਇਹ ਬੰਦ ਕਰ ਦਾਂਗੇ, ਵਿਭਾਗਾਂ ਦਾ ਜਿਹੜਾ ਨਿੱਜੀਕਰਨ ਉਹ ਬੰਦ ਕਰ ਦਾਂਗੇ, ਵਿਭਾਗਾਂ ਨੂੰ ਬਚਾਵਾਂਗੇ, ਨੌਜਵਾਨ ਰੁਜ਼ਗਾਰ ਦੇਵਾਂਗੇ। ਪਰ ਇਹ ਸਾਰਾ ਕੁਝ ਸਾਡੇ ਵਿਭਾਗ ਦੇ ਵਿੱਚ ਉਲਟ ਹੋ ਰਿਹਾ। ਕਿਤੇ ਨਾ ਕਿਤੇ ਨਿੱਜੀਕਰਨ ਨੂੰ ਬੜਾਵਾ ਦਿੱਤਾ ਜਾਂਦਾ। ਜਿਵੇਂ ਜਦੋਂ ਵੀ ਮੰਤਰੀ ਸਾਹਿਬ ਕੋਈ ਸਟੇਟਮੈਂਟ ਆਉਂਦੀ ਆ, 1 ਤਰੀਕ ਨੂੰ ਆਈ ਹੈ, 1 ਜਨਵਰੀ ਨੂੰ ਨਵੇਂ ਸਾਲ ਤੇ, ਕਿ ਅਸੀਂ ਬੱਸ ਸਟੈਂਡ ਠੇਕੇ ਤੇ ਦੇਵਾਂਗੇ।
ਕਿਲੋਮੀਟਰ ਬੱਸਾਂ ਪਾਵਾਂਗੇ, ਉਹ ਸਿੱਧੇ ਤੌਰ ਤੇ ਵਿਭਾਗ ਦਾ ਨਿੱਜੀਕਰਨ ਹੈ। ਦੂਜੇ ਪਾਸੇ ਪਿਛਲੇ ਸਮੇਂ 'ਚ ਇਹ ਸਰਕਾਰ ਨੇ ਵੱਡੇ ਪੱਧਰ ਤੇ ਆਊਟਸੋਰਸ ਤੇ ਭਰਤੀਆਂ ਕੀਤੀਆਂ। ਪਿਛਲੀਆਂ ਸਰਕਾਰਾਂ ਨੇ ਰੈਗੂਲਰ ਭਰਤੀਆਂ ਵੀ ਕੀਤੀਆਂ ਸੀ, ਆਊਟਸੋਰਸ ਤੇ ਵੀ ਕੀਤੀਆਂ, ਕੰਟਰੈਕਟ ਤੇ ਵੀ ਕੀਤੀਆਂ, ਪਰ ਇਹਨਾਂ ਤੋਂ ਉਮੀਦ ਸੀ ਵੀ ਇਹ ਰੈਗੂਲਰ ਕਰਨਗੇ, ਪਰ ਇਹਨਾਂ ਨੇ ਸਿੱਧੇ ਤੌਰ ਤੇ ਭਰਤੀਆਂ ਜਿਹੜੀਆਂ ਆਊਟਸੋਰਸ ਦੀਆਂ ਕੀਤੀਆਂ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵਾਅਦੇ ਕੀਤੇ ਵੀ ਅਸੀਂ ਠੇਕੇਦਾਰ ਵਿਚੋਲੇ ਬਾਹਰ ਕੱਢ ਦਾਂਗੇ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਾਂਗੇ। ਬਕਾਇਦਾ ਕੀ ਬੋਰਡ ਲਾ ਦਿੱਤੇ ਵੀ ਅਸੀਂ ਇੰਨੇ ਹਜ਼ਾਰ ਮੁਲਾਜ਼ਮ ਪੱਕਾ ਕੀਤਾ। ਸੋ ਸਾਡੇ ਵਿਭਾਗ ਦੇ ਵਿੱਚ ਕੰਟਰੈਕਟ ਵਾਲੇ ਮੁਲਾਜ਼ਮ ਵੀ ਆ, ਆਊਟਸੋਰਸ ਦੇ ਮੁਲਾਜ਼ਮ ਵੀ ਆ, ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ। ਅਸੀਂ ਜਦੋਂ ਵੀ ਸੰਘਰਸ਼ ਕਰਦੇ ਹਾਂ ਤੇ ਕੋਈ ਨਾ ਕੋਈ ਮੀਟਿੰਗ ਬੈਠ ਜਾਂਦੀ ਆ। ਪਿਛਲੇ ਸਮੇਂ 'ਚ ਅਸੀਂ ਵੱਡਾ ਸੰਘਰਸ਼ jalandhar ਜਿਮਨੀ ਚੋਣ 'ਚ ਕੀਤਾ ਸੀਗਾ, ਜਿਹਦੇ 'ਚ ਮੁੱਖ ਮੰਤਰੀ punjab ਨਾਲ ਫਾਈਨਲ ਮੀਟਿੰਗ ਹੋਈ ਸੀ, ਜਿਹਦੇ 'ਚ ਐਡਵੋਕੇਟ ਜਨਰਲ, ਚੀਫ ਸੈਕਟਰੀ ਸਾਹਿਬ, secretary transport, MD Punbus, MD PRTC, ਸਾਰੇ ਅਧਿਕਾਰੀ ਸ਼ਾਮਲ ਸੀਗੇ। ਉਹਨਾਂ ਨੇ ਸਾਰੀਆਂ 7 ਮੰਗਾਂ ਸੀ ਸਾਡੀਆਂ, ਸੱਤਾਂ ਮੰਗਾਂ ਨੂੰ ਬੜੇ ਧਿਆਨ ਨਾਲ ਸੁਣਿਆ ਵੀ ਵਿਭਾਗ ਨੂੰ ਬਚਾਉਣ ਵਾਲੀਆਂ ਮੰਗਾਂ ਵੀ ਆ ਤੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਤੇ ਇਹਦੇ ਨਾਲ ਸਾਰਿਆਂ ਨੂੰ ਲਾਭ ਮਿਲ ਸਕਦਾ। ਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਗਠਿਤ ਕੀਤੀ, ਜਿਹਦੇ 'ਚ ਜਥੇਬੰਦੀ ਦੇ 2 ਨੁਮਾਇੰਦੇ, MD Punbus, PRTC, secretary transport ਦੇ ਮੰਤਰੀ ਜੀ। ਤੇ ਉਸ ਤੋਂ ਬਾਅਦ ਉਹ 1 ਮਹੀਨੇ ਦਾ ਸਮਾਂ ਦਿੱਤਾ ਸੀ ਕਿ ਪਹਿਲੀ ਮੰਗ ਨੂੰ 1 ਮਹੀਨੇ 'ਚ ਪੂਰਾ ਕੀਤਾ ਜਾਵੇ, ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ। ਸੋ 1 ਮਹੀਨੇ ਦੇ ਵਿੱਚ ਉਹ ਪਾਲਿਸੀ ਤਿਆਰ ਹੋ ਗਈ, ਜਿਹਦੇ 'ਚ ਅਸੀਂ ਵੀ ਤੇ ਵਿਭਾਗ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਸੀ ਕਿ ਵੱਖ-ਵੱਖ ਸਟੇਟਾਂ ਦੇ ਕਾਗਜ਼ ਲਓ, ਕਿਵੇਂ ਉਹਨਾਂ ਨੇ ਪੱਕੇ ਕੀਤੇ ਆ। ਅਸੀਂ ਹਰਿਆਣੇ ਦੇ, ਹਿਮਾਚਲ ਦੇ, ਹੋਰ ਸਟੇਟਾਂ ਦੇ, punjab ਦੇ ਜਿੱਥੇ ਜਿੱਥੇ ਦੂਸਰੇ ਵਿਭਾਗਾਂ 'ਚ ਮੁਲਾਜ਼ਮ ਪੱਕੇ ਕੀਤੇ, 2 ਸਾਲ ਵਾਲੇ, 3 ਸਾਲ ਵਾਲੇ, 5 ਸਾਲ ਵਾਲੇ, ਉਹ ਸਾਰੇ ਕਾਗਜ਼ ਦਿੱਤੇ। ਪਰ ਉਹ ਪਾਲਿਸੀ ਤਿਆਰ ਹੋਣ ਤੋਂ ਬਾਅਦ ਜਦੋਂ ਸਰਕਾਰ ਦੇ ਕੋਲ ਜਾਣੀ ਸੀਗੀ ਤੇ ਅਚਾਨਕ ਜਿਹੜੇ secretary transport, director state transport, ਉਹਨਾਂ ਨੂੰ ਬਦਲਿਆ ਜਾਂਦਾ, ਤੇ ਜਦੋਂ ਨਵੇਂ ਸੈਕਟਰੀ ਟਰਾਂਸਪੋਰਟ ਆ ਜਾਂਦੇ ਜਾਂ ਕੋਈ ਅਧਿਕਾਰੀ ਆ ਜਾਂਦਾ ਤੇ ਉਹ ਆਪਣੇ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ, ਉਹ ਚੀਜ਼ ਨੂੰ ਸਾਰੀ ਨੂੰ ਨਜ਼ਰਅੰਦਾਜ਼ ਕਰ ਦਿੰਦਾ। ਜਿਹਦੇ ਰੋਸ ਵਜੋਂ ਅਸੀਂ ਇਹ ਹੜਤਾਲ ਤੇ ਗਏ ਹਾਂ, ਕਿਉਂਕਿ ਜਦੋਂ ਵੀ ਅਸੀਂ ਕੋਈ ਕਾਗਜ਼ ਪੱਤਰ ਪਰਸਨਲ ਤੌਰ ਤੇ ਦਿੰਦੇ ਹਾਂ ਜਾਂ ਅਸੀਂ ਭੇਜਦੇ ਹਾਂ, ਸਾਡੇ ਕਾਗਜ਼ਾਂ ਨੂੰ ਰੱਦੀ 'ਚ ਸੁੱਟਿਆ ਜਾਂਦਾ ਤੇ ਘੁਮਾ ਫਿਰਾ ਕੇ ਉਮਾ ਦੇਵੀ ਦੀ ਜੱਜਮੈਂਟ ਲਿਆਂਦੀ ਜਾਂਦੀ ਆ। ਉਮਾ ਦੇਵੀ ਇੱਕ ਉੱਤਰਾਖੰਡ ਦੀ ਜੱਜਮੈਂਟ ਸੀਗੀ, ਉੱਤਰਾ ਜੱਜ ਸੀਗੀ, ਉਹਨੇ ਜੱਜਮੈਂਟ ਦਿੱਤੀ ਸੀ ਵੀ ਜਿਹੜੇ ਮੁਲਾਜ਼ਮ ਨੇ ਵਿਭਾਗ 'ਚ 10 ਸਾਲ ਲਾ ਲਏ ਘੱਟੋ ਘੱਟ ਉਹ ਰੈਗੂਲਰ ਕੀਤਾ ਜਾਵੇ। ਤੇ ਸਾਡਾ ਵਿਭਾਗ ਇਹੋ ਜਿਹਾ ਜਿਹੜਾ ਪ੍ਰੋਪਰ ਚੱਲਦਾ ਵਾ, ਜਿਹਦੇ 'ਚ ਆਊਟਸੋਰਸ ਵੀ ਆ, ਕੰਟਰੈਕਟ ਵੀ ਆ, ਜਿਨ੍ਹਾਂ ਨੇ ਅੱਜ 2004 ਤੋਂ PRTC 'ਚ।
ਖੈਰ, ਹੁਣ ਦੇਖਣਾ ਹੋਵੇਗਾ ਕਿ 3 ਦਿਨ ਬੱਸਾਂ ਦਾ ਚੱਕਾ ਜਾਮ ਕਰਨ ਤੋਂ ਬਾਅਦ ਕੀ ਇਹਨਾਂ ਰੋਡਵੇਜ ਪਨਬੱਸ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ ਜਾਂ ਫਿਰ ਨਹੀਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।